ਪਰ ਤੂੰ ਕੀ ਕਰਨਾ ਜਾ ਕੇ, ਚਾਰ ਤਾਂ ਸੂਟ ਲਿਆਉਣੇ ਨੇ, ਮੈਂ ਕੱਲੀ ਓ ਜਾ ਕੇ ਲੈ ਆਉਣੀ ਆ। ਦੇਖ, ਨਾਲੇ ਤਾਂ ਕੋਈ ਘਰੇ ਨਹੀਂ ਹੈਗਾ, ਉਧਰੋਂ ਤੂੰ ਸਮਾਨ ਤਿਆਰ ਕਰਨਾ ਹੈ। ਮੈਂ ਤੈਨੂੰ ਤਾਂ ਕਰਕੇ ਕਹਿੰਨੀ ਆ, ਮੈਂ ਕੱਲੀ ਓ ਬਾਜ਼ਾਰ ਜਾ ਆਉਣੀ ਆ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕੋਈ ਮੇਰਾ ਸੂਟ ਨਹੀਂ ਲੈ ਕੇ ਆਏ, ਮੈਂ ਵੀ ਕੋਈ ਸਮਾ ਲੈਂਦੀ। ਸਾਉਣ ਦਾ ਮਹੀਨਾ ਚੱਲਦਾ ਹੈ, ਤੀਆਂ ਲੱਗਣਗੀਆਂ।
ਦੇਖ, ਹੁਣ ਆਪਾਂ ਨੇ ਸਿੰਮੀ ਦਾ ਵਿਆਹ ਵਧੀਆ ਘਰੇ ਕਰਿਆ, ਆਪਾਂ ਨੂੰ ਸੰਧਾਰਾ ਵੀ ਵਧੀਆ ਲੈ ਕੇ ਜਾਣਾ ਪਊ।
ਚਲੋ ਜੇ ਤੁਸੀਂ ਮੇਰਾ ਸੂਟ ਨਹੀਂ ਲੈ ਕੇ ਆਉਣਾ ਸੀ, ਕਮ ਸੇ ਕਮ ਭੂਆ ਦਾ ਸੂਟ ਤਾਂ ਲੈ ਆਉਂਦੇ। ਹੁਣ ਆਪਾਂ ਨੇ ਉਹਨੂੰ ਵੀ ਤਾਂ ਸੰਧਾਰਾ ਦੇ ਕੇ ਹੀ ਆਉਣਾ ਹੈ। ਉਹ ਵੀ ਤਾਂ ਇਸ ਘਰ ਦੀ ਵੱਡੀ ਧੀ ਹੈ।
ਨਾ ਫਿਰ ਉਹਦੇ ਕਿਹੜਾ ਉਰੇ ਪੇਕੇ ਨੇ ਜਿਹੜਾ ਮੈਂ ਉਹਦੇ ਕੋਲ ਸੰਧਾਰਾ ਲੈ ਕੇ ਵਗ ਜਾ?
ਚਾਹੇ ਮਾਮੀ ਜੀ ਉਹਦੇ ਪੇਕੇ ਉਰੇ ਹੈ ਨਹੀਂ, ਪਰ ਉਹਦਾ ਭਤੀਜਾ ਤੇ ਭਤੀਜ ਨੂੰਹ ਤਾਂ ਇਸੇ ਘਰ 'ਚ ਰਹਿੰਦੇ ਨੇ। ਉਹਨਾਂ ਨੂੰ ਸਾਡੇ ਤੋਂ ਆਸ ਹੈ, ਉਹ ਸਾਨੂੰ ਅੱਜ ਵੀ ਉਡੀਕਦੀ ਹੈ।
ਚਾਹੇ ਕੁਛ ਵੀ ਹੈ, ਪਰ ਮੈਂ ਨਹੀਂ ਉਹਨੂੰ ਇਸ ਘਰ ਚੋਂ ਸੰਧਾਰਾ ਭੇਜਣ ਦਿੰਦੀ। ਮੇਰੇ ਤੋਂ ਬਾਹਰ ਹੋ ਕੇ ਚੱਲਣਾ ਤੇ ਚੱਲੀ ਜਾਓ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾ, ਘਰੇ ਸਭ ਠੀਕ ਠਾਕ ਹੈ? ਹਾਂ, ਇੱਧਰ ਵੀ ਸਾਰੇ ਠੀਕ ਠਾਕ ਨੇ। ਹਾਂ ਹਾਂ, ਆ ਜਾਓ ਆ ਜਾਓ, ਕੋਈ ਗੱਲ ਨਹੀਂ, ਇਹ ਵੀ ਕੋਈ ਪੁੱਛਣ ਦੀ ਗੱਲ ਹੈ? ਨਾਲੇ ਮੇਰੀ ਗੱਲ ਸੁਣ ਵੀਰੇ, ਭਾਬੀ ਨੂੰ ਵੀ ਨਾਲ ਲੈ ਕੇ ਆਈਂ, ਉਹਨੂੰ ਕਿੰਨਾ ਟਾਈਮ ਹੋ ਗਿਆ ਉਰੇ ਆਈ ਨੂੰ। ਚੱਲ ਠੀਕ ਹੈ ਵੀਰੇ, ਜਦੋਂ ਮਰਜ਼ੀ ਆ ਜੀਂ, ਅਸੀਂ ਤਾਂ ਘਰੇ ਹੀ ਆ, ਅਸੀਂ ਕਿੱਥੇ ਜਾਣਾ ਹੈ। ਚੱਲ ਚੰਗਾ ਵੀਰੇ।